ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ, ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ, ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਨਸ਼ਿਆਂ ਤੇ ਪਾਣੀ ਅਸੀਂ ਹੱਲ ਮੇਰੇ ਹਾਣੀਆਂ, ਮਸਲਾ ਏ ਕਰਨਾ, ਮਸਲਾ ਏ ਕਰਨਾ ਅਸੀਂ ਹੱਲ ਮੇਰੇ ਹਾਣੀਆਂ, ਮਸਲਾ ਏ ਕਰਨਾ, ਮਸਲਾ ਏ ਕਰਨਾ ਅਸੀਂ।
ਅਸੀਂ ਸਾਰੇ ਮਤਲਬ ਲੋਕਾਂ ਨੂੰ, ਨੌਜਵਾਨਾਂ ਨੂੰ, ਪੂਰੇ ਪੰਜਾਬ ਨੂੰ ਅਸੀਂ ਇਹ ਮੈਸੇਜ ਦੇ ਸਕੇ ਕਿ ਨਸ਼ਾ ਬਹੁਤ ਹੀ ਗੰਦੀ ਚੀਜ਼ ਹੈ।
ਤੇ ਗਿੱਧੇ ਦੀ ਬੋਲੀ ਦੇ ਵਿੱਚ ਇੱਕ ਇੱਕ ਲਾਈਨ 'ਚ ਤੁਹਾਨੂੰ ਇਹੀ ਸੰਦੇਸ਼ ਮਿਲੂਗਾ ਕਿ ਨਸ਼ਾ ਛੱਡੋ। ਤੋਂ ਉਮੀਦ ਕਰਦੇ ਹਾਂ ਕਿ ਸਾਡੀ ਬੋਲੀਆਂ ਰਾਹੀਂ ਜੋ ਅਸੀਂ ਬੋਲਿਆ ਹੈ, ਜੋ ਅਸੀਂ ਸੰਦੇਸ਼ ਦੇਣਾ ਚਾਹਿਆ, ਉਹ ਬਹੁਤ ਅੱਛੀ ਤਰ੍ਹਾਂ ਸਰਲ ਭਾਸ਼ਾ ਦੇ ਵਿੱਚ ਲੋਕਾਂ ਤੱਕ ਪਹੁੰਚਿਆ ਹੋਵੇ।
ਆਪਣੇ ਆਲੇ ਦੁਆਲੇ ਨੂੰ ਪਹਿਲੀ ਗੱਲ ਆਪਾਂ ਸਮਝਾ ਸਕਦੇ ਹਾਂ ਵੀ ਨਸ਼ੇ ਦੇ ਵਿੱਚ ਕੁਝ ਨਹੀਂ ਹੈਗਾ, ਉਹਦੇ ਨਾਲ ਪਰਿਵਾਰ ਆਲਮੋਸਟ ਬਰਬਾਦ ਹੀ ਹੁੰਦੇ ਆ ਤੇ ਅਸੀਂ ਖੁਦ ਦੇਖ ਵੀ ਸਕਦੇ ਹਾਂ ਇਹ ਕਿ
ਸਰਕਾਰ ਨਸ਼ਾ ਖਤਮ ਕਰ ਸਕਦੀ ਹੈ?
ਹਾਂਜੀ ਸਰ, ਬਿਲਕੁਲ ਸਰਕਾਰ ਨਸ਼ਾ ਖਤਮ ਕਰ ਸਕਦੀ ਹੈ ਕਿ ਜੇਕਰ ਪੰਜਾਬ 'ਚ ਨਸ਼ਾ ਹੋਊਗਾ ਹੀ ਨਹੀਂ ਤੇ ਨੌਜਵਾਨ ਨਸ਼ਾ ਕਰਨਗੇ ਵੀ ਕਿੱਥੋਂ, ਹੈ ਨਾ?
Nirpakh Post ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। Punjab Sarkar ਜਿੱਥੇ ਇੱਕ ਪਾਸੇ yudh nashian virudh ਮੁਹਿੰਮ ਚਲਾ ਰਹੀ ਹੈ, ਉੱਥੇ ਅੱਜ ਮੋਹਾਲੀ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਪੱਧਰੀ ਨਸ਼ਿਆਂ ਦੇ ਖਿਲਾਫ ਇੱਕ ਪ੍ਰੋਗਰਾਮ ਵੀ ਉਲੀਕਿਆ ਗਿਆ ਸੀਗਾ। ਤੋਂ ਵੱਖ-ਵੱਖ ਚੀਜ਼ਾਂ ਸੀਗੀਆਂ ਜਿਸ ਦੇ ਵਿੱਚ ਸਲੋਗਨ ਲੇਖਣ ਹੋ ਗਿਆ, ਪੋਇਟਰੀ ਹੋ ਗਈ ਤੇ ਗਿੱਧੇ ਦਾ ਵੀ ਕੰਪੀਟੀਸ਼ਨ ਜਿਹੜਾ ਇਸ ਦੇ ਵਿੱਚ ਕਰਵਾਇਆ ਗਿਆ। ਸੋ ਗਿੱਧੇ ਦੀ ਜੇਤੂ ਟੀਮ ਸਾਡੇ ਨਾਲ ਹੈ। ਤਾਂ ਸਭ ਤੋਂ ਪਹਿਲਾਂ ਪਹਿਲਾਂ ਬਹੁਤ-ਬਹੁਤ ਮੁਬਾਰਕਾਂ ਹੋਣ ਤੁਹਾਨੂੰ। ਕਿਹੜੇ ਸਕੂਲ ਤੋਂ ਆਏ ਹੋ ਤੁਸੀਂ?
ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਸੋਹਾਣਾ।
ਤਾਂ ਅੱਜ ਕਿਵੇਂ ਲੱਗਿਆ ਇੱਥੇ ਪਰਫਾਰਮ ਕਰਕੇ? ਤੁਸੀਂ ਗਿੱਧੇ ਦੇ ਰਾਹੀਂ ਇੱਕ ਵੱਖਰਾ ਕਨਸੈਪਟ ਜਿਹੜਾ ਆ, ਕਿਤੇ ਨਾ ਕਿਤੇ ਨਸ਼ਿਆਂ ਦੇ ਖਿਲਾਫ ਇੱਕ ਮੈਸੇਜ ਦਿੱਤਾ ਹੈ।
ਹਾਂਜੀ ਸਰ, ਸਾਨੂੰ ਬਹੁਤ ਵਧੀਆ ਲੱਗ ਰਿਹਾ ਕਿ ਅਸੀਂ ਪਹਿਲੇ ਨੰਬਰ 'ਤੇ ਸਥਾਨ ਪ੍ਰਾਪਤ ਕੀਤਾ ਹੈ ਨਾ, ਅਤੇ ਸਾਨੂੰ ਪਹਿਲੇ ਇਸ ਦੀ ਖੁਸ਼ੀ ਤਾਂ ਹੈ ਹੀ ਹੈ ਅਤੇ ਦੂਜੀ ਖੁਸ਼ੀ ਸਾਨੂੰ ਇਹ ਹੈ ਕਿ ਅਸੀਂ ਸਾਰੇ ਮਤਲਬ ਲੋਕਾਂ ਨੂੰ, ਨੌਜਵਾਨਾਂ ਨੂੰ, ਪੂਰੇ ਪੰਜਾਬ ਨੂੰ ਅਸੀਂ ਇਹ ਮੈਸੇਜ ਦੇ ਸਕੇ ਕਿ ਨਸ਼ਾ ਬਹੁਤ ਹੀ ਗੰਦੀ ਚੀਜ਼ ਹੈ, ਇਹਨੂੰ ਛੱਡੋ ਤਾਂ ਕਿ ਤੁਹਾਡਾ ਪਰਿਵਾਰ ਵੀ ਸਵਸਥ ਰਹਿ ਸਕੇ, ਤੁਸੀਂ ਆਪ ਵੀ ਸਵਸਥ ਰਹੋ ਅਤੇ ਆਪਣੇ ਬੱਚਿਆਂ ਨੂੰ ਵੀ ਸਵਸਥ ਰੱਖ ਸਕੋ। ਇਸ ਲਈ ਸਾਨੂੰ ਨਸ਼ਾ ਛੱਡਣਾ ਚਾਹੀਦਾ ਹੈ ਅਤੇ ਨਸ਼ਾ ਕਰਨਾ ਹੀ ਨਹੀਂ ਚਾਹੀਦਾ।
ਸੋ ਬਿਲਕੁਲ ਤੁਹਾਨੂੰ ਲੱਗਦਾ ਹੈ ਅੱਜ ਜਿਸ ਤਰੀਕੇ ਦੇ ਨਾਲ ਤੁਸੀਂ ਪਰਫਾਰਮੈਂਸ ਦਿੱਤੀ ਹੈ, ਉਸ ਤੋਂ ਬਾਅਦ ਜੋ ਤੁਸੀਂ ਕਹਿਣਾ ਚਾਹੁੰਦੇ ਸੀ, ਤੁਹਾਡਾ ਜੋ ਮੈਸੇਜ ਸੀਗਾ, ਉਹ ਲੋਕਾਂ ਤੱਕ ਪਹੁੰਚ ਗਿਆ?
ਹਾਂਜੀ ਸਰ, ਬਿਲਕੁਲ। ਸਾਡੀ ਇੱਕ ਇੱਕ ਬੋਲੀ ਤੁਸੀਂ ਬਿਲਕੁਲ ਥੋਰਲੀ ਸੁਣ ਸਕਦੇ ਹੋ, ਬਿਲਕੁਲ ਮਿਲ ਜੇਗੀ। ਆ ਪਰਫਾਰਮੈਂਸ ਤੁਸੀਂ ਦੇਖੀ ਹੋਏਗੀ। ਸਾਡੀ ਹਰ ਇੱਕ ਬੋਲੀ ਦੇ ਵਿੱਚ ਕੋਈ ਵੀ ਐਵੇਂ ਦੀ ਉਹ ਨਹੀਂ ਹੈ ਕਿ ਤੁਸੀਂ ਗਿੱਧਾ ਇੰਜੋਏ ਨਹੀਂ ਕੀਤਾ। ਗਿੱਧਾ ਇੰਜੋਏ ਵੀ ਹੋ ਰਿਹਾ ਅਤੇ ਗਿੱਧੇ ਦੀ ਬੋਲੀ ਦੇ ਵਿੱਚ ਇੱਕ ਇੱਕ ਲਾਈਨ 'ਚ ਤੁਹਾਨੂੰ ਇਹੀ ਸੰਦੇਸ਼ ਮਿਲੂਗਾ ਕਿ ਨਸ਼ਾ ਛੱਡੋ। ਇਸ ਲਈ ਅਸੀਂ ਉਮੀਦ ਕਰਦੇ ਹਾਂ ਕਿ ਸਾਡੀ ਬੋਲੀਆਂ ਰਾਹੀਂ ਜੋ ਅਸੀਂ ਬੋਲਿਆ ਹੈ, ਜੋ ਅਸੀਂ ਸੰਦੇਸ਼ ਦੇਣਾ ਚਾਹਿਆ, ਉਹ ਬਹੁਤ ਅੱਛੀ ਤਰ੍ਹਾਂ ਸਰਲ ਭਾਸ਼ਾ ਦੇ ਵਿੱਚ ਲੋਕਾਂ ਤੱਕ ਪਹੁੰਚਿਆ ਹੋਵੇ।
ਸੋ ਬਿਲਕੁਲ ਸਰਕਾਰ ਵੀ ਕਿਤੇ ਨਾ ਕਿਤੇ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਮੁਹਿੰਮ ਚਲਾ ਰਹੀ ਹੈ। ਤੁਸੀਂ ਅੱਜ ਇੱਕ ਵੱਖਰੀ ਚੀਜ਼ ਕੀਤੀ ਹੈ, ਪਰ ਅੱਜ ਦਾ ਨੌਜਵਾਨ ਕੀ ਚਾਹੁੰਦਾ ਹੈ, ਅੱਜ ਦਾ ਯੂਥ, ਕਿਉਂਕਿ ਤੁਸੀਂ ਆਉਣ ਵਾਲਾ ਫਿਊਚਰ ਹੋ ਪੰਜਾਬ ਦਾ, ਭਾਰਤ ਦਾ, ਤੁਸੀਂ ਕੀ ਚਾਹੁੰਦੇ ਹੋ ਵੀ ਕਿਸ ਤਰੀਕੇ ਦੇ ਨਾਲ ਨਸ਼ਾ ਜਿਹੜਾ ਖਤਮ ਹੋਣਾ ਚਾਹੀਦਾ?
ਸਰ, ਅਸੀਂ ਤਾਂ ਪਹਿਲੇ ਤਾਂ ਗੱਲ ਅਸੀਂ ਜਾਗਰੂਕਤਾ ਬਹੁਤ ਕਰ ਸਕਦੇ ਹਾਂ। ਆਪਣੇ ਆਲੇ ਦੁਆਲੇ ਨੂੰ ਪਹਿਲੀ ਗੱਲ ਆਪਾਂ ਸਮਝਾ ਸਕਦੇ ਹਾਂ ਵੀ ਨਸ਼ੇ ਦੇ ਵਿੱਚ ਕੁਝ ਨਹੀਂ ਹੈਗਾ, ਉਹਦੇ ਨਾਲ ਪਰਿਵਾਰ ਆਲਮੋਸਟ ਬਰਬਾਦ ਹੀ ਹੁੰਦੇ ਆ ਤੇ ਅਸੀਂ ਖੁਦ ਦੇਖ ਵੀ ਸਕਦੇ ਹਾਂ ਇਹ ਕਿ ਪਰਿਵਾਰ ਜਮਾਂ ਹੀ ਬਰਬਾਦ ਹੋ ਚੁੱਕੇ ਨੇ ਅਤੇ ਇਸ ਕਰਕੇ ਸਾਨੂੰ ਉਹਨਾਂ ਨੂੰ ਜਾਗਰੂਕ ਕਰਨਾ ਚਾਹੀਦਾ ਹੈ ਕਿ ਨਸ਼ੇ ਦੇ ਵਿੱਚ ਕੁਛ ਨਹੀਂ ਹੈਗਾ। ਪਹਿਲਾਂ ਤਾਂ ਸਾਨੂੰ ਆਪਣੇ ਪੇਰੈਂਟਸ ਜੋ ਘਰੇ ਆ, ਜਿਵੇਂ ਸ਼ਰਾਬ ਪੀਂਦੇ ਆ, ਪੇਰੈਂਟਸ ਹੀ ਕਈ ਪੀਂਦੇ ਆ, ਤਾਂ ਉਹਨਾਂ ਨੂੰ ਬੱਚਿਆਂ ਨੂੰ ਜਾਗਰੂਕ ਕਰਨਾ ਚਾਹੀਦਾ ਕਿ ਤੁਸੀਂ ਇਹ ਚੀਜ਼ ਨਾ ਕਰੋ, ਜਿਹਦੇ ਨਾਲ ਬੱਚਾ ਅੱਗੇ ਨਾ ਵਧੇ। ਅਤੇ ਸਾਰਿਆਂ ਤੋਂ ਵੱਡੀ ਪ੍ਰੋਬਲਮ ਇਹੀ ਸੀਗੀ, ਤਾਂ ਅਸੀਂ ਅੱਜ ਗਿੱਧੇ ਦੇ ਰਾਹੀਂ ਇਹ ਪ੍ਰੋਬਲਮ ਨੂੰ ਵੀ, ਇਹ ਪ੍ਰੋਬਲਮ ਦਾ ਸਲਿਊਸ਼ਨ ਲੱਭ ਰਹੇ ਹਾਂ ਕਿ ਜ਼ਰੂਰ ਸਾਡੇ ਗਿੱਧੇ ਦੇ ਰਾਹੀਂ ਪੂਰਾ ਸੰਸਾਰ, ਪੰਜਾਬ ਸਾਰੇ ਜਾਗਰੂਕ ਹੋਣਗੇ। ਅਤੇ ਅਸੀਂ ਧੰਨਵਾਦ ਕਰਦੇ ਹਾਂ ਕਿ ਸਾਨੂੰ ਇਹ ਮੌਕਾ ਮਿਲਿਆ ਗਿੱਧਾ ਪਾਉਣ ਦਾ ਵੀ, ਲੋਕਾਂ ਨੂੰ ਜਾਗਰੂਕ ਕਰਨ ਦਾ ਨਸ਼ੇ ਤੋਂ ਇਲਾਵਾ।
ਸੋ ਬਿਲਕੁਲ ਸਰਕਾਰਾਂ ਆਪਸ ਦੇ ਵਿੱਚ ਲੜਦੀਆਂ ਰਹਿੰਦੀਆਂ ਨੇ, ਉਹ ਗੱਲ ਵੱਖਰੀ ਹੈ, ਪਰ ਅੱਜ ਦਾ ਨੌਜਵਾਨ ਅੱਜ ਦੀ Punjab Sarkar ਨੂੰ ਕਿਵੇਂ ਵੇਖ ਰਿਹਾ? Punjab Sarkar ਜਿਸ ਤਰੀਕੇ ਨਾਲ ਮੁਹਿੰਮ ਚਲਾ ਰਹੀ ਹੈ, ਕੀ ਲੱਗ ਰਿਹਾ, ਨਸ਼ਾ ਖਤਮ ਹੋਏਗਾ?
ਹਾਂਜੀ, ਹੋ ਸਕਦਾ ਹੈ।
ਸਰਕਾਰ ਨਸ਼ਾ ਖਤਮ ਕਰ ਸਕਦੀ ਹੈ ਕਹਿੰਦੇ?
ਹਾਂਜੀ ਸਰ, ਬਿਲਕੁਲ ਸਰਕਾਰ ਨਸ਼ਾ ਖਤਮ ਕਰ ਸਕਦੀ ਹੈ ਕਿ ਜੇਕਰ ਪੰਜਾਬ 'ਚ ਨਸ਼ਾ ਹੋਊਗਾ ਹੀ ਨਹੀਂ ਤੇ ਨੌਜਵਾਨ ਨਸ਼ਾ ਕਰਨਗੇ ਵੀ ਕਿੱਥੋਂ, ਹੈ ਨਾ? ਤੇ ਜਿਹਦੇ ਨਾਲ ਮਤਲਬ ਬੰਦਾ ਨਾ ਪੂਰਾ ਤੰਦਰੁਸਤ ਵੀ ਰਹਿ ਸਕਦਾ ਤੇ ਨਸ਼ਾ ਬਿਲਕੁਲ ਛੱਡਿਆ ਜਾਵੇਗਾ। ਤੇ ਅਸੀਂ ਇੱਕ ਕਦਮ ਵੀ ਚੁੱਕਾਂਗੇ ਨਾ ਤੇ ਸਾਰੇ ਹੀ ਨਸ਼ੇ ਛੱਡ ਸਕਦੇ ਆ। ਬਸ ਸਿਰਫ ਇੱਕ ਥੋੜ੍ਹਾ ਜਿਹਾ ਐਕਸ਼ਨ ਲੈਣ ਦੀ ਲੋੜ ਹੈ, ਬਾਕੀ ਸਭ ਆਪਣੇ ਆਪ ਹੋ ਜਾਏਗਾ।
ਤਾਂ ਤੁਹਾਡੀ ਕਿਹੜੀ ਬੋਲੀ ਕਿਹੜੀ ਸੀ ਕਿ ਨਸ਼ਿਆਂ ਦੇ ਖਿਲਾਫ ਜਿੱਥੇ ਬੋਲੀ ਗਈ ਸੀ?
ਸਰ, ਬੋਲੀਆਂ ਤਾਂ ਸਾਰੀਆਂ ਹੀ ਨਸ਼ਿਆਂ 'ਤੇ ਸੀਗੀਆਂ, ਪਰ ਸਭ ਤੋਂ ਅੱਛੀ ਜਿੱਦਾਂ ਅਸੀਂ ਕਹਿ ਸਕਦੇ ਹਾਂ ਜੋ ਅਸੀਂ ਬਹੁਤ ਜ਼ਿਆਦਾ ਇੰਜੋਏ ਕਰਦੇ ਹਾਂ ਅਤੇ ਬਹੁਤ ਅੱਛੀ।
ਸਾਡੀ ਫੇਵਰੇਟ ਬੋਲੀ ਹੈ ਜਿਹੜੀ ਇੰਜੋਏ ਕਰਦੇ।
ਤੁਸੀਂ ਸਾਰੇ ਕਰ ਦਿਓ ਇੱਕ ਵਾਰੀ ਬੋਲੀ।
ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ, ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ, ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਨਸ਼ਿਆਂ ਤੇ ਪਾਣੀ ਅਸੀਂ ਹੱਲ ਮੇਰੇ ਹਾਣੀਆਂ, ਮਸਲਾ ਏ ਕਰਨਾ, ਮਸਲਾ ਏ ਕਰਨਾ ਅਸੀਂ ਹੱਲ ਮੇਰੇ ਹਾਣੀਆਂ, ਮਸਲਾ ਏ ਕਰਨਾ, ਮਸਲਾ ਏ ਕਰਨਾ ਅਸੀਂ ਹੱਲ ਮੇਰੇ ਹਾਣੀਆਂ, ਮਸਲਾ ਏ ਕਰਨਾ।
ਸੋ ਬਿਲਕੁਲ ਬਹੁਤ ਵਧੀਆ ਬੋਲੀ ਸੀ। ਉਮੀਦ ਇਹੀ ਹੈ ਕਿ ਪੰਜਾਬ ਦੇ ਵਿੱਚੋਂ ਜਿਸ ਤਰੀਕੇ ਦੇ ਨਾਲ ਤੁਸੀਂ ਨਸ਼ਿਆਂ ਦੇ ਖਿਲਾਫ ਚੜ੍ਹ ਕੇ ਬੋਲ ਰਹੇ ਹੋ, Punjab Sarkar ਲੱਗੀ ਹੋਈ ਹੈ, ਨਸ਼ਾ ਬਿਲਕੁਲ ਖਤਮ ਹੀ ਹੋ ਜਾਏਗਾ।
ਹਾਂਜੀ, ਜ਼ਰੂਰ ਹੋਊਗਾ ਸਰ। ਸਾਡੀ ਵੀ ਇਹੀ ਕੋਸ਼ਿਸ਼ ਹੈ ਕਿ ਅਸੀਂ ਪੰਜਾਬ ਵਿੱਚੋਂ ਨਸ਼ੇ ਨੂੰ ਬਾਹਰ ਕੱਢੀਏ, ਜਿਹਦੇ ਨਾਲ ਸਾਰਾ ਸੰਸਾਰ ਖੁਸ਼ੀ ਬਚੇ, ਪੰਜਾਬ ਖੁਸ਼ੀ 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 ਵਸੇ ਅਤੇ ਹਰ ਘਰ ਪਰਿਵਾਰ ਵਿੱਚ ਬੱਚੇ, ਮਾਂ ਬਾਪ, ਉਹਨਾਂ ਦਾ ਪਰਿਵਾਰ ਸਾਰਾ ਖੁਸ਼ੀ ਸ਼ਾਂਤੀ ਨਾਲ ਰਹਿ ਸਕੇ।
ਸਾਡੀ ਵੀ ਇਹ ਕੋਸ਼ਿਸ਼।
ਧੰਨਵਾਦ।
ਸੋ ਬਿਲਕੁਲ ਇਹ ਕੁਝ ਵਿਦਿਆਰਥੀ ਸੀਗੇ ਜਿਨ੍ਹਾਂ ਦੇ ਵੱਲੋਂ ਅੱਜ ਕੰਪੀਟੀਸ਼ਨ ਦੇ ਵਿੱਚ ਭਾਗ ਲਿਆ ਗਿਆ ਤੇ ਇਹਨਾਂ ਦੀ ਟੀਮ ਜਿਹੜੀ ਹੈ ਗਿੱਧੇ ਦੇ ਵਿੱਚ ਫਸਟ ਆਈ ਹੈ। ਤਾਂ ਜਿੱਥੇ ਇੱਕ ਪਾਸੇ Punjab Sarkar ਜਿਹੜੀ ਹੈ yudh nashian virudh ਮੁਹਿੰਮ ਸ਼ੁਰੂ ਕਰ ਰਹੀ ਹੈ, ਉੱਥੇ ਹੀ ਪੰਜਾਬ ਦੀ ਜਿਹੜੀ ਨੌਜਵਾਨੀ ਹੈ ਉਹ ਵੀ ਲਗਾਤਾਰ ਜਾਗਰੂਕ ਹੁੰਦੀ ਹੋਈ ਨਜ਼ਰ ਆ ਰਹੀ ਹੈ। ਕੈਮਰਾਮੈਨ ਅਸ਼ੋਕ ਦੇ ਨਾਲ ਮੈਂ ਵਿਵੇਕ ਰਾਜ, Nirpakh Post.